ਪ੍ਰੇਸ਼ਾਨੀ ਤਾਂ ਦੱਸ ਹੀ ਨਹੀਂ ਸਕਦੇ ਕਿ ਕਿੰਨੀ ਕਾ ਤੁਹਾਡੇ ਸਾਹਮਣੇ ਆ ਸਾਰੀ ਜਦੋਂ ਇੱਕ ਦਮ ਧੁੰਦ ਦੇ ਬੁੱਲੇ ਆਉਂਦੇ ਨੇ ਤੇ ਬੜੀ ਮੁਸ਼ਕਲ ਆਉਂਦੀ ਆ ਡਰਾਈਵਰ ਜਿਹੜੇ ਨੇ ਉਹ ਵਿਚਾਰੇ ਅੱਖਾਂ ਰਹਿ ਜਾਂਦੀਆਂ ਨੇ ਹਾਦਸਿਆਂ ਦਾ ਬਹੁਤ ਜ਼ਿਆਦਾ ਮਤਲਬ ਵੀ ਖਤਰਾ ਬਣਿਆ ਰਹਿੰਦਾ ਜਿਹੜੀ ਸੜਕਾਂ ਦੇ ਉੱਤੇ ਲਾਈਨਿੰਗ ਹੈ ਚਿੱਟੀ ਲਾਈਨਿੰਗ ਜਾਂ ਪੀਲੀ ਲਾਈਨਿੰਗ ਜਿਹੜੀ ਕੀਤੀ ਹੋਵੇ ਉਹਦੇ ਨਾਲ ਜਿਹੜਾ ਉਹ ਫਾਇਦਾ ਹੁੰਦਾ ਪਰ ਬਹੁਤ ਜਗ੍ਹਾ ਦੇ ਉੱਤੇ ਬਹੁਤ ਜਗ੍ਹਾ ਦੇ ਉੱਤੇ ਜਿਹੜੀ ਲਾਈਨਿੰਗ ਆ ਉਹ ਨਹੀਂ ਹੈਗੀ ਮੇਰਾ ਵਿਭਾਗਾਂ ਨੂੰ ਥੋੜੀ ਬੇਨਤੀ ਆ ਕਿ ਉਹ ਵੀ ਕੀਤਾ ਜਾਵੇ ਉਹਦੇ ਨਾਲ ਜਾਣ ਮਾਲ ਦੀ ਰੱਖਿਆ ਜਿਹੜੀ ਉਹ ਹੋਵੇ। ਦੇਖੋ ਜੀ ਨੌਜਵਾਨਾਂ ਨੂੰ ਪ੍ਰੋਪਰ ਟ੍ਰੇਨਿੰਗ ਲੈਣੀ ਚਾਹੀਦੀ ਹੈ, ਜਾ ਸਿੱਖਣੀ ਚਾਹੀਦੀ ਹੈ ਕੋਈ ਏਡੀ ਗੱਲ ਨਹੀਂ, ਤਕਰੀਬਨ ਸਾਰੇ ਡਰਾਈਵਰ ਹੀ ਨੇ ਵਧੀਆ ਨੇ ਕਿਉਂਕਿ ਗੱਡੀਆਂ ਇਲੈਕਟ੍ਰੋਨਿਕਸ ਆ ਗਈਆਂ ਨੇ ਔਰ ਪੜ੍ਹੇ ਲਿਖੇ ਮੁੰਡੇ ਆ ਗਏ ਨੇ। ਹੁਣ ਉਹ ਪੁਰਾਣੇ ਡਰਾਈਵਰ ਤੇ ਹੈ ਨਹੀਂ ਵੀ ਅਨਪਾੜ੍ਹ ਸੀਗੇ। ਇਹ ਸਾਰੇ ਪੜ੍ਹੇ ਲਿਖੇ ਨੇ ਔਰ YouTube ਤੇ ਵਗੈਰਾ ਵੀ ਸਾਰਾ ਕੁਝ ਆਉਂਦਾ ਵੀ ਕਿੱਦਾਂ ਸਾਈਨ ਕਿਉਂਕਿ ਜਿਹੜੇ ਹਾਂ ਹੋਲੀ ਚਲਾਉਣ ਤੇ ਲਾਇਸੈਂਸ ਜਿਹੜੇ ਨੇ ਪ੍ਰੋਪਰ ਇਹਨਾਂ ਦੇ ਬਣਦੇ ਵੀ ਬੜੇ ਤਰੀਕੇ ਨਾਲ ਹੁਣ ਤਾਂ ਅੱਗੇ ਤੇ ਜਾਲੀ ਤੇ ਫਿਰ ਚੱਲਦੀ ਹੈ ਇੰਡੀਕੇਟਰ ਜਿਹੜੇ ਉਹ ਸਾਰੇ ਚੱਲਦੇ ਹੋਣੇ ਚਾਹੀਦੇ ਆ ਤੁਹਾਡੀਆਂ ਗੱਡੀਆਂ ਤੇ ਪੀਲੀਆਂ ਲਾਈਟਾਂ ਚੱਲਦੀਆਂ ਹੋਣੇ ਚਾਹੀਦੀਆਂ ਇਹ ਨਹੀਂ ਵੀ ਤੁਸੀਂ ਤੁਹਾਨੂੰ ਵਿਜ਼ਿਬਿਲਟੀ ਦੇਖਦੀ ਹੈ ਤੁਸੀਂ ਆਪਣੀਆਂ ਲਾਈਟਾਂ ਬੰਦ ਕਰਕੇ ਰੱਖੋ ਲਾਈਟਾਂ ਜਗਾ ਕੇ ਰੱਖੋ ਉਹ ਲਾਈਟਾਂ ਦਾ ਬਿੱਲ ਨਹੀਂ ਹੋਊਗਾ ਰਾਤ ਨੂੰ ਇੱਕ ਹਨੇਰਾ ਉੱਤੋਂ ਧੁੰਦ ਉਹ ਫਿਰ ਡਬਲ ਹੋ ਜਾਂਦੀ ਹੈ ਜੀ ਉਦੋਂ ਗੱਣਾ ਚੱਲ ਪਿਆ ਹਾਂਜੀ ਉਹ ਗੱਣਾ ਟਰਾਲੀਆਂ ਚੱਲ ਪਿਆ ਨੇ ਲਾਈਟਾਂ ਨਹੀਂ ਉਹਨਾਂ ਦੇ ਕੀ ਕਹਿਣਾ ਜਦੋਂ ਕਿੰਨੇ ਵਾਲਿਆਂ ਨੂੰ ਕੀ ਕਹਿਣਾ ਜਦੋਂ ਜੰਨੇ ਲਾ ਕੇ ਹੁੰਦੇ ਨੇ ਗੰਨੇ ਵਾਲਿਆਂ ਨੂੰ ਕਹਿਣਾ ਚਾਹੁੰਦੇ ਆ ਜੀ ਵੀ ਜਿਹੜੇ ਤੁਹਾਡੀਆਂ ਗੰਨਾ ਜਿਹੜਾ ਵਧਾਇਆ ਹੋਇਆ ਚਲੋ ਸਾਲ ਬਾਅਦ 6 ਮਹੀਨੇ ਜਦੋਂ ਵੀ ਤੁਸੀਂ ਟਰਾਲੀਆਂ ਲੈ ਕੇ ਰੋਡ ਤੇ ਆਉਂਦੇ ਆਉਨੇ ਹੋ ਪ੍ਰੋਪਰ ਇੰਡੀਕੇਟਰ ਵਗੈਰਾ ਜਿਹੜੀਆਂ ਲਾਈਟਾਂ ਜਿਹੜੀਆਂ ਹੁੰਦੇ ਡਿਜੀਟਲ ਬਹੁਤ ਲੱਗੀਆਂ ਨੇ ਮਗਰ ਲਾ ਕੇ ਰੱਖੋ ਵੀ ਤੁਹਾਡੀ ਦੂਰੋਂ ਪਤਾ ਲੱਗ ਸਕੇ ਬੱਸਾਂ ਵਾਲਿਆਂ ਨੂੰ ਕਾਰਾਂ ਵਾਲਿਆਂ ਨੂੰ ਕਿ ਟਰਾਲੀ ਆ ਰਹੀ ਹੈ ਬਚਿੱਤਰ ਸਿੰਘ ਢੁੰਡ ਦੇ ਵਿੱਚ ਬਹੁਤ ਜ਼ਿਆਦੀ ਪਰੇਸ਼ਾਨੀ ਆਉਂਦੀ ਹੈ ਜੀ ਗੱਡੀਆਂ ਚਲਾਉਣ ਦੇ ਵਿੱਚ ਸਭ ਤੋਂ ਜ਼ਿਆਦਾ ਡਰਾਈਵਰ ਨੂੰ ਭਾਵੇਂ ਉਹ ਸਰਕਾਰੀ ਆ ਭਾਵੇਂ ਉਹ ਪ੍ਰਾਈਵੇਟ ਪਰਿਵਾਰ ਆ ਮਗਰ ਬੱਚੇ ਆ ਹਰ ਇੱਕ ਨੂੰ ਆਪਣੀ ਗੱਡੀ ਜਿਹੜੀ ਆ ਸਲੋ ਚਲਾਉਣੀ ਚਾਹੀਦੀ ਆ ਗੱਡੀਆਂ ਦੀਆਂ ਲਾਈਟਾਂ ਵਗੈਰਾ ਡਿਮ ਲਾਈਟਾਂ ਹੈਂਡਿਕਟਰ ਇਸ਼ਾਰੇ ਵਗੈਰਾ ਸਾਰੇ ਜਗਨੇ ਚਾਹੀਦੇ ਗੱਡੀਆਂ ਦੇ ਗੱਡੀ ਭਾਵੇਂ ਕੋਈ ਵੀ ਹੋਵੇ ਭਾਵੇਂ ਨਿੱਕੀ ਵੀ ਭਾਵੇਂ ਵੱਡੀ ਆ ਕਾਰ ਵਾ ਬੱਸ ਵਾ ਜੋ ਵੀ ਆ ਟਰੱਕ ਵਾ ਇਸ ਕਰਕੇ ਧੁੰਦ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਐਕਸੀਡੈਂਟ ਹੋਣ ਦਾ ਕਾਰਨ ਇਹੋ ਬਣਦੇ ਜਿਆਦਾ ਜੇ ਅੱਗੇ ਦਿਖਾਈ ਘਟ ਦਿੰਦਾ ਵਾ ਲਾਈਟਾਂ ਵਗੈਰਾ ਘੱਟ ਚੱਲਦੀਆਂ ਅੱਜ ਕੱਲ ਟਰਾਲੀਆਂ ਚੱਲਦੀਆਂ ਗੰਨੇ ਵਾਲੀਆਂ ਉਹਨਾਂ ਦੇ ਮਗਰ ਕੋਈ ਵੀ ਲਾਈਟ ਨਹੀਂ ਹੁੰਦੀ ਉਹਦਾ ਕਰਕੇ ਬਹੁਤ ਜ਼ਿਆਦਾ ਡਰਾਈਵਰ ਨੂੰ ਪਰੇਸ਼ਾਨੀ ਇਸ ਕਰਕੇ ਲਾਈਟ ਜ਼ਰੂਰ ਚਾਹੀਦੀ ਗੱਡੀ ਦੀ ਡਿਮ ਲਾਈਟ ਐਂਡੀਕੇਟਰ ਇਹ ਜਗਨੇ ਚਾਹੀਦੇ ਆ ਮੇਰਾ ਤੇ ਇਹੋ ਸੁਝਾਅ ਆ ਸਾਰਿਆਂ ਨੂੰ ਵੇਖੋ ਵੀ ਆਪਣੀ ਜਾਨ ਦੀ ਆਪ ਅਸੀਂ ਰਾਖੀ ਕਰੀਏ ਗੱਡੀ ਜਿਹੜੀ ਗਲਤ ਨਾ ਚਲਾਈਏ ਉਹ ਵਟਾਕ ਵਗੈਰਾ ਤੁਹਾਨੂੰ ਨਾ ਕਰੀਏ ਸਭ ਤੋਂ ਪਹਿਲੀ ਗੱਲ ਤੇ ਇਹ ਆ ਦੂਜੀ ਗੱਲ ਇਹ ਵੀ ਲਾਈਟਾਂ ਵਗੈਰਾ ਦਾ ਧਿਆਨ ਰੱਖੋ ਗੱਡੀ ਜਿਹੜੀ ਆ ਜ਼ਿਆਦਾ ਓਵਰਸਪੀਡ ਨਹੀਂ ਚਲਾਉਣੀ ਚਾਹੀਦੀ ਧੁੰਦ ਦੇ ਵਿੱਚ ਮੈਂ ਤੇ ਇਹੋ ਕਹੂੰਗਾ ਵੀ ਆਪਣੀ ਜਾਨ ਦੀ ਆਪ ਰਾਖੀ ਕਰੋ ਕੋਈ ਜ਼ਿਆਦੀ ਪਰੇਸ਼ਾਨੀ ਆ ਰਹੀ ਆ ਕੋ ਜਿਹੜੇ ਹੈਵੀ ਵਾਹਨ ਆ ਗੰਨੇ ਵਾਲੀਆਂ ਟਰਾਲੀਆਂ ਤੂੜੀ ਵਾਲੇ ਟਰੱਕ ਇਹਨਾਂ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਆ ਤੇ ਟਰਾਲੀਆਂ ਟਰੂਲੀਆਂ ਤਾਂ ਤੇ ਇਦਾਂ ਵਾ ਵੀ ਮਤਲਬ ਕੋਈ ਇੰਡੀਕੇਟਰ ਵੀ ਨਹੀਂ ਹੈ